ਚਲੋ ਜੀ ਸਤਨਾਮ ਸਿੰਘ ਸਰ ਮਿਲਣਾ ਅਜਾ ਜਸਤਾਨ ਜੀ ਅੱਜ ਚੱਕਾ ਜਾਉਣ ਦੀ ਕਾਲ ਦਿੱਤੀ ਗਈ ਆ ਤਿੰਨ ਦਿਨਾਂ ਦੀ ਕਾਲ ਦਿੱਤੀ ਗਈ ਆ ਉਹਨੂੰ ਲੈ ਕੇ ਕੀ ਚਾਣਾ ਅੱਜ ਜਿਹੜੀ ਸਾਡੀ ਸਟ੍ਰੈਕ ਆ 6 7 ਤੇ 8 ਤਿੰਨ ਦਿਨਾਂ ਰੋਜ਼ਾ ਸਾਡੀ ਜਿਹੜੀ ਸਟ੍ਰੈਕ ਸੀ ਅੱਜ ਪਹਿਲੇ ਦਿਨ ਦੇ ਵਿੱਚ ਸ਼ਾਮਲ ਹੋ ਚੁੱਕੀ ਆ ਬੜੇ ਲੰਬੇ ਸਮੇਂ ਤੋਂ ਸਾਡੇ ਜਿਹੜੇ ਆ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਸੰਬੰਧੀ ਅਸੀਂ ਬਾਰ-ਬਾਰ ਨੋਟਿਸ ਦੇ ਰਹੇ ਆ ਸਰਕਾਰਾਂ ਨੂੰ ਪਹਿਲੀ ਸਰਕਾਰਾਂ ਨੂੰ ਵੀ ਤੇ ਜਿੰਨੀਆਂ ਵੀ ਸਾਡੀਆਂ ਰੋਡਵੇਜ ਦੀਆਂ ਬੱਸਾਂ ਘੱਟੋ ਘੱਟ ਉਹਨਾਂ ਦੀ ਗਿਣਤੀ ਜਿਹੜੀ ਆ ਉਹ 10000 ਕੀਤੀ ਜਾਵੇ ਅੱਜ ਗੱਡੀਆਂ ਦੀ ਗਿਣਤੀ ਸਾਡੇ ਕੋਲ ਸਿਰਫ 25-2600 ਦੀ ਗਿਣਤੀ ਆ ਅਸੀਂ ਕਿੰਨੇ ਵੀ 2700 ਦੀ ਗਿਣਤੀ ਕੀਤੀ ਆ ਆਪ ਤੈਨ 10000 ਦੀ ਕੀਤੀ ਜਾਵੇ ਜਿਹੜੀ ਕਿ ਲੋਕਾਂ ਨੂੰ ਵਧੀਆ ਸਰਵਿਸ ਮਿਲ ਸਕੇ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ بڑے بڑے ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਕੱਚਾ ਸ਼ਬਦ ਨਾਂ ਬੰਦ ਕਰ ਦੇਾਂਗੇ ਜਿੰਨੇ ਵੀ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਕਰਾਂਗੇ ਜੋ ਕਿ ਹਰੇਕ ਵਿਭਾਗ ਦੇ ਵਿੱਚ ਅਸੀਂ ਬੱਸਾਂ ਸਰਕਾਰ ਦੀਆਂ ਪਾਵਾਂਗੇ ਪਰ ਅੱਜ ਉਸੇ ਤਰ੍ਹਾਂ ਕਿਲੋਮੀਟਰ ਸਕੀਮ ਬੱਸਾਂ ਪਾ ਰਹੇ ਆ ਤੇ ਜਿੰਨੇ ਵੀ ਕੋਈ ਵੀ ਕਿਸੇ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਤੇ ਪਿਛਲੇ ਲੰਬੇ ਸਮੇਂ ਤੋਂ ਅਸੀਂ ਜਿਹੜਾ ਨੋਟਿਸ ਦਿੱਤਾ ਸੀਗਾ ਉਸ ਨੋਟਿਸ ਦੇ ਸਬੰਧ ਵਿੱਚ ਸਰਕਾਰ ਨੇ ਸਾਡੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਨੀ ਚਾਹੀ ਜਿਹਦੇ ਸਬੰਧ ਦੇ ਵਿੱਚ ਅੱਜ ਸਾਡੀ 6 ਤਰੀਕ ਨੂੰ ਪਹਿਲੇ ਦਿਨ ਹੜਤਾਲ ਜਾਰੀ ਹੋ ਚੁੱਕੀ ਹੈ ਜੀ ਇਹਦੇ ਵੱਲੋਂ ਪਹਿਲਾ ਕਾਲ ਦਿੱਤੀ ਗਈ ਸੀ ਕਿਉਂਕਿ ਲੋਕ ਅੱਜ ਵੀ ਆਪਣੇ ਚੌਂਕਾਂ ਤੇ ਖੜੇ ਨੇ ਬੱਸ ਦੀ ਵੇਟ ਕਰ ਰਹੇ ਨੇ ਖੱਜਲਖਵਾਰ ਹੋ ਰਹੇ ਨੇ ਬਿਲਕੁਲ ਸਾਡੇ ਭੈਣ ਭਰਾ ਅਸੀਂ ਇਹਨਾਂ ਤੋਂ ਮਾਫੀ ਚਾਹੁੰਦੇ ਹਾਂ ਪਰ ਸਾਡੀ ਮਜਬੂਰੀ ਬਣ ਗਈ ਆ ਅਸੀਂ ਪਹਿਲਾਂ ਨੋਟਿਸ ਸਰਕਾਰ ਨੂੰ ਭੇਜਦੇ ਆ ਕਿ ਸਾਡੇ ਨਾਲ ਗੱਲਬਾਤ ਦੇ ਵਿੱਚ ਪੈਣ ਪਰ ਕੋਈ ਵੀ ਸਰਕਾਰ ਨੇ ਮੈਨੇਜਮੈਂਟ ਨੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਜੀਦਾ ਕਰਕੇ ਮਜਬੂਰਨ ਤੌਰ ਤੇ ਸਾਨੂੰ ਜਿਹੜਾ ਇਹ ਅੱਜ ਬੰਦ ਕਰਨਾ ਪਿਆ ਤੇ ਕੁਝ ਬੱਸਾਂ ਜਿਹੜੀਆਂ ਚੱਲਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਉਹ ਅਲੱਗ ਨੇ ਤੁਹਾਡੇ ਜਿਵੇਂ ਨਹੀਂ ਪੀਆਰਟੀਸੀ ਦੇ ਵਿੱਚ ਕਿਲੋਮੀਟਰ ਸਕੀਮ ਗੱਡੀਆਂ ਉਹਨਾਂ ਨੇ 6 ਸਾਲ ਲਈ ਲੀਜ਼ ਤੇ ਮੈਕਮੇਨੇ ਲਈਆਂ ਹੁੰਦੀਆਂ ਉਹਦੇ ਵਿੱਚ ਪ੍ਰਾਈਵੇਟ ਮਾਲਕ ਦੀ ਗੱਡੀ ਹੁੰਦੀ ਆ ਪ੍ਰਾਈਵੇਟ ਮਾਲਕ ਦਾ ਡਰਾਈਵਰ ਹੁੰਦਾ ਕਨੈਕਟਰ ਸਰਕਾਰੀ ਹੁੰਦਾ ਉਹ ਜਿਹੜਾ ਕੋਈ ਰੈਗੂਲਰ ਕਨੈਕਟਰ ਆ ਥੋੜੀਆਂ-ਬੋਧੀਆਂ ਗੱਡੀਆਂ ਉਹ ਚੱਲ ਰਹੀਆਂ ਇਹ ਕਿੰਨਾ ਕੁ ਮੁਲਾਜ਼ਮ ਹੈ ਜੇ ਗੱਲ ਕੀਤੀ ਜਾਵੇ ਜਿਹੜਾ ਹੜਤਾਲ ਤੇ ਇਸ ਟਾਈਮ ਜਿਹੜਾ ਪੀਆਰਟੀਸੀ ਦੇ ਪੰਨ ਬੱਸ ਦੇ ਵਿੱਚ ਇੱਕ ਲਗਭਗ 7500 ਦੇ ਕਰੀਬ ਮੁਲਾਜ਼ਮ ਜਿਹੜਾ ਅੱਜ ਉਹ ਸਟ੍ਰੈਕਟ ਤੇ ਚੱਲ ਰਿਹਾ ਤੇ ਕਿੰਨੀਆਂ ਕੁ ਬੱਸਾਂ ਜਿਹੜੀਆਂ ਹੈਗੀਆਂ ਉਹ ਖੜੀਆਂ ਲਗਭਗ ਸਾਰੇ ਪੰਜਾਬ ਦੀ 1600 ਪੰਨ ਬੱਸ ਤੇ 900 ਪੀਆਰਟੀਸੀ ਦੀ ਗੱਡੀ ਹੈ ਜਿਹੜੀ ਉਹ ਅੱਜ ਬੰਦ ਪਈ ਤਿੰਨ ਦਿਨਾਂ ਦੀ ਤੁਹਾਡੇ ਵੱਲੋਂ ਕਾਲ ਦਿੱਤੀ ਗਈ ਹੈ ਇਹਦੇ ਵਿੱਚ ਕੋਈ ਹੋਰ ਵੀ ਜਿੱਥੇ ਪੰਨ ਦਾ ਸਮਰਥਨ ਮਿਲਿਆ ਤੁਹਾਨੂੰ ਇਹ ਖਾਲ ਦੀ ਫਿਲਹਾਲ ਆਪਣੇ ਕੋਲੇ ਬੈਠੋ ਪੰਜਾਬ ਰੋਡਵੇ ਪੰਨ ਬੱਸ ਪੀਆਰਟੀਸੀ ਕੰਟੈ ਪੂਰਾ ਸਮਰਥਨ ਜਦੋਂ ਵੀ ਸਾਡੇ ਕੱਲ ਨੂੰ ਅਸੀਂ ਆਪਣਾ ਮਾਨਯੋਗ ਸੀਐਮ ਸਾਹਿਬ ਦੀ ਕੋਠੀ ਦਾ ਘਰਾਓ ਕਰਾਂਗੇ ਤੇ ਕਿਸਾਨ ਮੋਰਚੇ ਦੇ ਆਗੂ ਤੇ ਕਿਸਾਨ ਮੋਰਚੇ ਦੇ ਜਿਹੜੇ ਆ ਮੈਂਬਰਸ਼ਿਪ ਉਹ ਸਾਡੇ ਕੋਲ ਜਰੂਰ ਪੂਰੀ ਅੱਗੇ ਦੀ ਰਣਨੀਤੀ ਕੀ ਹੈ ਅੱਗੇ ਰਣਨੀਤੀ ਇਹ ਵੀ ਜੇਕਰ ਸਰਕਾਰ ਨੇ ਸਾਡੇ ਕੱਲ ਨੂੰ ਮੰਗਾਂ ਵੱਲ ਧਿਆਨ ਨਾ ਦਿੱਤਾ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਸੂਬਾ ਕਮੇਟੀ ਆਪਣੀ ਮੀਟਿੰਗ ਕਰਕੇ ਜੋ ਵੀ ਸੰਘਰਸ਼ ਲਿਖੂਗੀ ਉਸੇ ਤਰ੍ਹਾਂ ਹੀ ਉਹ ਕੀਤਾ ਜਾਊਗਾ ਠੀਕ ਹੈ ਚਲੋ ਜੀ